ਪ੍ਰਥਮ ਗੁਰਾਂ ਦੀ ਗੋ ਦੁਤੀਏ ਆਦ ਗਏ ਓ ਤ੍ਰਿਤੀਏ ਸਿਮਰਾ ਸ਼ਾਰਦਾ। ਸਦਾ ਭਵਾਨੀ ਨਾਰਾਇਣੀ ਮੈਨੂੰ ਦਿਓ ਚਰਣਾ। ਮਹਾਮਾਈ ਸਭ ਮਨੋਕਾਮਨਾ ਪੂਰਨ ਕਰੇ। ਚੌਂਕੀਆਂ ਲੈ ਕੇ।
ਅੱਜ ਦੁਰਗਾ ਅਸ਼ਟਮੀ ਦਾ ਪਵਿੱਤਰ ਦਿਹਾੜਾ ਆ। ਸ੍ਰੀ ਜਗਦੰਬੇ ਧਾਮ ਪਹੁੰਚੇ ਆ Ekta Lehar ਦੀ ਟੀਮ। ਮਹਾਮਾਈ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੀ ਆ, ਕਿਉਂਕਿ ਅੱਜ ਅਸ਼ਟਮੀ ਆ। ਜੈਕਾਰਾ ਚਿੰਤਪੁਰਨੀ ਦਾ, ਜੈਕਾਰਾ ਛਿੰਨ ਮਸਤਿਕਾ ਦਾ। ਤੋਂ ਸਾਡੇ ਇਲਾਕੇ ਦੇ ਐਮਐਲਏ ਮੈਡਮ ਖਾਸ ਤੌਰ ਤੇ ਪਹੁੰਚੇ ਨੇ ਮਹਾਮਾਈ ਦਾ ਆਸ਼ੀਰਵਾਦ ਲੈਣ ਦੇ ਲਈ। ਥੋੜੀ ਜਿਹੀ ਗੱਲਬਾਤ ਇਹਨਾਂ ਨਾਲ ਜ਼ਰੂਰ ਕਰ ਲਵਾਂਗੇ। ਜੈ ਮਾਤਾ ਦੀ ਜੀ।
ਜੈ ਮਾਤਾ ਦੀ ਢਿੰਗਰਾ ਜੀ।
ਅੱਜ ਜਾਗਰਣ ਤੇ ਆਏ ਹੋ?
ਅ, ਬਿਲਕੁਲ ਜੀ, ਅੱਜ ਅਸ਼ਟਮੀ ਆ, ਆਖਰੀ ਨਰਾਤਾ। ਸਾਰੀ ਦੁਨੀਆ ਮਹਾਮਾਈ ਦੇ ਗੁਣਗਾਨ ਕਰਦੀ ਆ ਪਿਛਲੇ ਹਫਤੇ ਤੋਂ, ਔਰ ਅੱਜ ਮੇਰੇ ਸ਼ਹਿਰ ਨਕੋਦਰ ਦੇ ਵਿੱਚ ਮਾਂ ਭਗਵਤੀ ਦਾ ਜਾਗਰਣ ਹੋ ਰਿਹਾ, ਜਿਹੜਾ ਇਹ ਦੇਵੀ ਤਲਾਬ ਪ੍ਰਬੰਧਕ ਕਮੇਟੀ ਪਿਛਲੇ ਵੀਹ ਸਾਲ ਤੋਂ ਲਗਾਤਾਰ ਕਰਵਾਉਂਦੀ ਆ ਰਹੀ ਹੈ। ਔਰ ਬਹੁਤ ਪਿਆਰਾ, ਬੜਾ ਸ਼ਾਂਤ ਮਾਹੌਲ ਆ, ਬੜਾ ਸੁੰਦਰ ਸ਼ਹਿਰ ਦੀ ਦੇਖਿਆ ਮੈਂ ਜਿੱਥੋਂ ਚੱਲ ਕੇ ਆ ਰਹੀ ਹਾਂ, ਸਾਰੀ ਬੜੀ ਭਵਿਆ ਜਿਹੜਾ ਅ, ਸਜਾਵਟ ਹੋਈ ਪਈ ਆ, ਬਹੁਤ ਅੱਛਾ ਲੱਗਾ। ਔਰ ਅੱਜ ਪੂਰੀ ਰਾਤ ਜਿਹੜੇ ਭਗਤ ਨੇ ਉਹ ਮਹਾਮਾਈ ਦੇ ਗੁਣਗਾਨ ਕਰਨਗੇ, ਔਰ ਮਹਾ ਮਹਾਮਾਈ ਸਭ ਤੇ ਆਪਣਾ ਮਿਹਰ ਭਰਿਆ ਹੱਥ ਰੱਖੇ, ਪਿਆਰ ਇਤਫਾਕ ਬਖਸ਼ੇ, ਸ਼ਹਿਰ ਨੂੰ ਤਰੱਕੀਆਂ ਬਖਸ਼ੇ, ਔਰ ਸਾਰਾ ਸ਼ਹਿਰ ਜਿਹੜਾ ਉਹ ਇਹਦੇ ਵਿੱਚ ਸ਼ਾਮਲ ਹੌਲੀ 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 ਸਭ ਨੇ ਸ਼ਾਮਲ ਹੋਣ ਆਉਣਾ ਜੀ।
ਔਰ ਸਭ ਤੇ ਆਪਣਾ ਮਿਹਰ ਭਰਿਆ ਮਤ ਮਹਾਮਾਈ ਹੱਥ ਰੱਖੇ ਜੀ।
ਜੀ। ਅੱਜ ਦੁਰਗਾ ਅਸ਼ਟਮੀ ਆ, ਕੱਲ ਨੂੰ ਰਾਮ ਸ਼੍ਰੀ ਰਾਮ ਨੌਮੀ ਆ।
ਜੀ ਜੀ
ਅੱਜ ਜਾਗੋ ਵੀ ਕੱਢੀ ਜਾ ਰਹੀ ਹੈ ਰਾਮਨੌਮੀ ਦੀ ਔਰ ਕੱਲ ਨੂੰ ਪਵਿੱਤਰ ਦਿਹਾੜਾ ਇੱਕ ਹੋਰ ਨਾਲ ਆ।
ਜੀ ਬਿਲਕੁਲ ਬਿਲਕੁਲ ਜੀ। ਅੱਜ ਅ, ਅ, ਅਸ਼ਟਮੀ ਦੇ ਨਾਲ ਨਾਲ ਜਾਗੋ ਵੀ ਕੱਢੀ ਜਾਣੀ ਹੈ, ਕੱਲ ਨੂੰ ਰਾਮਨੌਮੀ ਹੈ ਜੀ। ਕੱਲ ਦੇ ਦਿਨ ਦੀਆਂ ਵੀ ਸਭ ਨੂੰ ਲੱਖ ਲੱਖ ਮੁਬਾਰਕਾਂ ਜੀ, ਰਾਮਨੌਮੀ ਦੀਆਂ ਵੀ। ਅ, ਭਗਵਾਨ ਰਾਮ ਆਪਣੀ ਕਿਰਪਾ ਜਿਹੜੀ ਆ, ਕਿਰਪਾ ਦ੍ਰਿਸ਼ਟੀ ਸਭ ਤੇ ਬਣਾਈ ਰੱਖੇ ਔਰ ਸਭ ਨੂੰ ਆਪਣੇ ਵਰਗਾ ਜੀਵਨ, ਸਾਦਾ ਜੀਵਨ ਔਰ ਪਿਆਰ, ਇਤਫਾਕ, ਸਮਰਪਣ ਦੀ ਭਾਵਨਾ ਔਰ ਰਿਸ਼ਤਿਆਂ ਦੀਆਂ ਕਦਰਾਂ ਕੀਮਤਾਂ ਜਿਹੜੀਆਂ ਨਾ, ਉਹ ਇਸੇ ਤਰ੍ਹਾਂ ਉਹ ਆਪਣੀਆਂ ਸਿਖਾਉਣ ਤੇ ਲੋਕਾਂ ਦੇ ਮਨ ਮਿਹਰ ਪਵੇ, ਉਹ ਵੀ ਆਪਣੀ ਦੁਨੀਆ ਦੇ ਵਿੱਚ ਇਸੇ ਤਰ੍ਹਾਂ ਵਿਚਰਨ।
ਦੇਵੀ ਤਲਾਬ ਮੰਦਿਰ ਜਿਹੜਾ ਜੀ ਪ੍ਰਾਚੀਨ, ਮੇਰੇ ਖਿਆਲ ਪੰਜ ਸੱਤ ਸੌ ਸਾਲ ਪੁਰਾਣਾ ਮੰਦਿਰ ਆ, ਪਹਿਲੇ ਛੋਟਾ ਹੁੰਦਾ ਸੀ, ਹੁਣ ਵਿਸ਼ਾਲ ਮੰਦਿਰ ਬਣ ਚੁੱਕਾ ਆ।
ਬਿਲਕੁਲ।
ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅ, ਬਹੁਤ ਸੁੰਦਰ, ਮਤਲਬ ਜਿਹੜੀ ਆ ਚੀਜ਼ ਦੇਖਣ ਵਾਲੀ ਆ, ਆਹ ਜਿਹੜਾ ਆਹ ਵਾਲਾ ਅ, ਜਿਸ ਥਾਂ ਤੇ ਆਪਾਂ ਖੜੇ ਆ, ਬਹੁਤ ਪਿਆਰਾ। ਇਹਦੇ ਆਸੇ-ਪਾਸੇ ਤੇ ਸਰੋਵਰ ਵੀ ਆ ਔਰ ਸਾਫ਼ ਸੁਥਰਾ ਪਾਣੀ ਆ, ਕਿਉਂਕਿ ਇੱਥੇ ਸਾਰੇ ਧਰਮਾਂ ਦੇ ਧਰਮਾਂ ਦੇ ਨਾਲ ਨਾਲ ਹਰ ਜਾਤ ਬਰਾਦਰੀ ਜਿਹੜੀ ਆ ਨਾ, ਉਹ ਆਪਣੇ ਸਮਾਗਮ ਇੱਥੇ ਕਰਦੀ ਆ। ਇਹ ਸਭ ਤੋਂ ਮਤਲਬ ਖੂਬਸੂਰਤ ਗੱਲ ਆ। ਨਹੀਂ ਤਾਂ ਕਈ ਵਾਰੀ ਦੇਖਿਆ ਜਾਂਦਾ ਕਿ ਬਹੁਤ ਵੱਡੇ ਪ੍ਰਾਚੀਨ ਮੰਦਰਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਪਾਬੰਦੀਆਂ ਹੁੰਦੀਆਂ। ਇਹ ਮੇਰੇ ਸ਼ਹਿਰ ਦੀ ਖੂਬਸੂਰਤੀ ਕਿ ਇੱਥੇ ਅ, ਮਤਲਬ ਚਾਹੇ ਅ, ਜਨਮ ਅਸ਼ਟਮੀ ਹੋਵੇ, ਚਾਹੇ ਰਾਮਨਵਮੀ ਹੋਵੇ, ਚਾਹੇ ਛਠ ਪੂਜਾ ਹੋਵੇ, ਚਾਹੇ ਅਮ, ਅ, ਦੁਸਹਿਰੇ ਦਾ ਪ੍ਰੋਗਰਾਮ ਹੋਵੇ, ਚਾਹੇ ਵਿਸਾਖੀ ਦਾ ਤਿਉਹਾਰ ਹੋਵੇ, ਮਤਲਬ ਸਾਰੇ ਜਿੰਨੇ ਤਿਉਹਾਰ ਆ ਅਸੀਂ ਸਾਰੇ ਜਣੇ ਰਲ ਕੇ ਮਨਾਉਂਦੇ ਆ, ਸਾਰੀਆਂ ਕਮਿਊਨਿਟੀਜ਼, ਉਹ ਸਾਰੇ ਤਿਉਹਾਰ ਇੱਥੇ ਮਨਾਏ ਜਾਂਦੇ ਆ।
ਵਿਸਾਖੀ ਦਾ ਤਿਉਹਾਰ ਵੀ ਆ ਰਿਹਾ ਜੀ।
ਸਭ ਤੋਂ ਵੱਡੀ ਖੂਬਸੂਰਤੀ। ਔਰ ਮੇਰੀ ਦਿਲੀ ਇੱਛਾ, ਮੈਂ ਆਉਣ ਵਾਲੇ ਦੋ ਸਾਲ ਦੇ ਵਿੱਚ ਵਿੱਚ ਅ, ਜਿਹੜਾ ਇਹ ਇੱਥੋਂ ਮੰਦਿਰ ਤੋਂ ਨਿਕਲਦਿਆਂ ਹੀ ਬਾਹਰ ਦਾ ਰਸਤਾ ਔਰ ਇਹਦਾ ਬਾਹਰ ਦਾ ਆਊਟਰ ਜਿਹੜਾ ਅਸੀਂ ਗੇਟ ਜਿੱਥੋਂ ਵੜਦੇ ਹਾਂ, ਮੇਰੀ ਇੱਛਾ ਕਿ ਮੈਂ ਬਹੁਤ ਸੁੰਦਰ ਬਣਾਉਣਾ ਚਾਹੁੰਦੀ ਹਾਂ ਔਰ ਮੈਂ ਚਾਹੂੰਗੀ ਕਿ ਸਾਰੇ ਜਾਣੇ ਉਹਦੇ 'ਚ।
ਜੀ। ਪਰਮਾਤਮਾ ਕਰੇ ਤੁਹਾਡੀਆਂ ਇਦਾਂ ਦੀਆਂ ਇੱਛਾਵਾਂ ਪੂਰੀਆਂ ਹੁੰਦੇ ਰਹਿਣ ਤੇ ਤੁਸੀਂ ਜੁਗੋ ਜੁਗੋ ਤੱਕ ਇਦਾਂ ਦੀਆਂ ਇੱਛਾਵਾਂ ਪੂਰੀਆਂ ਕਰਦੇ ਰਹੋ। ਸਰ, ਅੱਜ ਅਸ਼ਟਮੀ ਦਾ ਪਵਿੱਤਰ ਦਿਹਾੜਾ ਆ, ਦੁਰਗਾ ਅਸ਼ਟਮੀ ਆ, ਅੱਜ ਜਗਦੰਬੇ ਧਾਮ ਦੇਵੀ ਤਲਾਬ ਪਹੁੰਚੇ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਦੇਖੋ, ਜਿਵੇਂ ਕਿ ਹਰ ਤਰ੍ਹਾਂ ਦੀ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹ ਅਸ਼ਟਮੀ ਦਾ ਤਿਉਹਾਰ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇੰਨੀਆਂ ਲਾਈਟਾਂ, ਇੰਨੀ ਜਗਮਗ ਔਰ ਇੰਨਾ ਪਿਆਰ ਜੋ ਸ਼ਹਿਰ ਸਾਡਾ, ਸਾਰੇ ਹਮੇਸ਼ਾ ਸਾਰੇ ਧਰਮ ਰਲ ਮਿਲ ਕੇ ਹਰ ਧਰਮ ਦਾ ਸਤਿਕਾਰ ਕਰਦੇ ਹੋਏ ਆਪਾਂ ਮਨਾਉਂਦੇ ਹਾਂ। ਸੋ ਇਹ ਜਿਹੜੀ ਨੇਕੀ ਦਾ ਦਰ ਨਕੋਦਰ ਹੈ, ਇਹ ਇੱਥੇ ਹਮੇਸ਼ਾ ਮਹਾਮਾਈ ਦੀ ਕਿਰਪਾ ਰਹੀ ਹੈ ਔਰ ਮੈਂ ਇਸ ਅੱਜ ਦੇ ਪਵਿੱਤਰ ਦਿਹਾੜੇ ਤੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਹਾਂ ਕਿ ਆਉਣ ਵਾਲਾ ਸਮਾਂ ਸਾਡੇ ਨਕੋਦਰ ਵਾਸੀਆਂ ਲਈ ਔਰ ਸਾਡੇ ਦੇਸ਼ ਵਾਸੀਆਂ ਲਈ ਹਮੇਸ਼ਾ ਖੁਸ਼ੀਆਂ ਭਰਿਆ ਮਾਤਾ ਰਾਣੀ ਲੈ ਕੇ ਆਵੇ।
ਸਰ, ਅੱਜ ਰਾਮਨੌਮੀ ਦੇ ਸੰਬੰਧ ਵਿੱਚ ਇੱਕ ਜਾਗੋ ਵੀ ਕੱਢੀ ਜਾ ਰਹੀ ਹੈ ਔਰ ਕੱਲ ਨੂੰ ਰਾਮਨੌਮੀ ਦੀ ਸ਼ੋਭਾ ਯਾਤਰਾ ਵੀ ਹੈ।
ਸੋ ਉਹਦੀ ਵੀ ਜਿਹੜੇ ਪ੍ਰਬੰਧਕ ਹੈ ਉਹਨਾਂ ਨੂੰ ਲੱਖ ਲੱਖ ਵਧਾਈ ਔਰ ਬਹੁਤ ਪੁਖਤਾ ਔਰ ਅੱਛੇ ਇੰਤਜ਼ਾਮ ਉਹਨਾਂ ਨੇ ਕੀਤੇ ਔਰ ਜਿਹੜੀ ਪਿਛਲੇ ਕੁਝ ਸਾਲਾਂ ਤੋਂ ਇਹ ਅ, ਜਿਹੜੀ ਅ, ਸ਼੍ਰੀ ਰਾਮ ਨੌਮੀ ਉਤਸਵ ਦੇ ਸੰਬੰਧ ਦੇ ਵਿੱਚ ਜਿਹੜੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਉਹਦੇ 'ਚ ਵੀ ਕੱਲ੍ਹ ਹਾਜ਼ਰੀ ਲਾਵਾਂਗੇ।
ਸ਼ੁਕਰੀਆ ਸਰ।
ਅ, ਅੱਜ ਦੇ ਦਿਹਾੜੇ ਦੀ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਜਿਵੇਂ ਕਿ ਅੱਜ ਅਸੀਂ ਸ਼੍ਰੀ ਜਗਦੰਬੇ ਧਾਮ ਇੱਥੇ ਮਹਾਮਾਈ ਦਾ ਆਸ਼ੀਰਵਾਦ ਲੈਣ ਆਏ ਹਾਂ ਔਰ ਮਹਾਮਾਈ ਤੋਂ ਇਹੀ ਕਾਮਨਾ ਕਰਦਾ ਵੀ ਸਾਡੇ ਨਕੋਦਰ ਤੇ ਸਮੂਹ ਸੰਸਾਰ 'ਚ ਆਪਣਾ ਆਸ਼ੀਰਵਾਦ ਬਣਾ ਕੇ ਰੱਖੇ ਔਰ ਸਾਰੇ ਸੰਸਾਰ ਸੁੱਖ ਸ਼ਾਂਤੀ ਰਹੇ।
ਸ਼ੁਕਰੀਆ। ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਅੱਜ ਜਗਦੰਬੇ ਧਾਮ ਆਏ ਹੋ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਅਸ਼ਟਮੀ?
ਬਹੁਤ ਵਧੀਆ ਲੱਗ ਰਿਹਾ ਜੀ। ਸਾਰਿਆਂ ਨੂੰ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਤੇ ਬਹੁਤ ਵਧੀਆ ਲੱਗਾ, ਮਾਂ ਜੀ ਦਾ ਆਸ਼ੀਰਵਾਦ ਲਿਆ ਆ।
ਜੀ
ਬਹੁਤ ਬਹੁਤ ਮੁਬਾਰਕਾਂ ਸਭ ਨੂੰ।
ਜੀ ਸਰ।
ਸਰਵ ਮੰਗਲ ਮਾਂਗਲੇ ਸ਼ਿਵੇ ਸਰਵਾ ਸਾਧਿਕੇ ਸ਼ਰਨੇ ਤ੍ਰੰਬਕੇ ਗੌਰੀ ਨਾਰਾਇਣ ਨਮਸਤੇ। ਅੱਜ ਦੁਰਗਾਸ਼ਟਮੀ ਦਾ ਮਹਾਪਰਵ ਆ। ਅਸੀਂ ਦੇਵਤਲਾ ਮੰਦਿਰ ਜਗਦੰਬੇ ਧਾਮ ਪਹੁੰਚੇ ਆ। ਮਹਾਮਾਈ ਦਾ ਭਵਨ ਬਹੁਤ ਅੱਛਾ ਸਜਿਆ ਤੇ ਮਹਾਮਾਈ ਦੇ ਚਰਨਾਂ 'ਚ ਅਰਦਾਸ ਕਰਦੇ ਆ ਵੀ ਇਸੇ ਤਰ੍ਹਾਂ ਨਕੋਦਰ ਸ਼ਹਿਰ ਤੇ ਆਪਣਾ ਆਸ਼ੀਰਵਾਦ ਬਣਾਈ ਰੱਖਣ, ਸੁੱਖ ਸ਼ਾਂਤੀ ਮਿਲੇ, ਸਭ ਤਰੱਕੀ ਕਰਨ। ਜੈ ਮਾਤਾ।
ਸ੍ਰੀ ਜਗਦੰਬੇ ਧਾਮ ਦੇਵੀ ਤਲਾਬ ਨਕੋਦਰ ਤੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਅੱਜ ਰਾਘਵ ਸ਼ਰਮਾ ਜੀ, ਅਸ਼ਵਨੀ ਸ਼ਰਮਾ ਮਹੰਤ, ਜਿਹੜੇ ਜਿਨ੍ਹਾਂ ਦਾ ਨਾਂ ਆਪਣੇ ਪੂਰੇ ਪੰਜਾਬ ਵਿੱਚ ਹੀ ਨਹੀਂ ਵਿਦੇਸ਼ਾਂ ਦੇ ਵਿੱਚ ਵੀ ਨਾਂ ਲਿਆ ਜਾਂਦਾ ਵਾ, ਉਹਨਾਂ ਦੀ ਪਾਰਟੀ ਦੀਆਂ ਤਸਵੀਰਾਂ ਤੁਹਾਨੂੰ ਮੈਂ ਪਿੱਛੇ ਦਿਖਾ ਰਿਹਾ ਵਾਂ। ਉਹਨਾਂ ਦੇ ਸਾਹਿਬਜ਼ਾਦੇ ਰਾਘਵ ਸ਼ਰਮਾ, ਇਹੀ ਨਾ ਜੀ? ਰਾਘਵ ਸ਼ਰਮਾ ਜੀ ਮੇਰੇ ਨਾਲ ਮੌਜੂਦ ਨੇ, ਜਿਹੜਾ ਅੱਜ ਜਿਹੜੇ ਅੱਜ ਸਾਰੀ ਰਾਤ ਮਹਾਮਾਈ ਦਾ ਜਾਗਰਣ ਕਰਨਗੇ। ਗੱਲਬਾਤ ਥੋੜੀ ਜਿਹੀ ਕਰ ਲੈਂਦੇ ਆ। ਤਾਂ ਜੈ ਮਾਤਾ ਦੀ ਜੀ।
ਜੈ ਮਾਤਾ ਦੀ।
ਪੂਰਾ ਨਾਮ ਮੈਂ ਤਾਂ ਬੋਲ ਦਿੱਤਾ, ਆਪਣਾ ਨਾਮ ਫਿਰ ਵੀ ਦੱਸ ਸਾਹਮਣੇ ਦੇਖੋ ਜੀ।
ਪੂਰਾ ਨਾਮ ਰਾਘਵ ਸ਼ਰਮਾ ਜੀ।
ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਮਹਾਮਾਈ ਦੇ ਭੇਟਾਂ ਗਾਉਂਦਿਆਂ ਨੂੰ?
ਹਾਂਜੀ ਜੀ। ਇੱਦਾਂ ਦਾ ਬਹੁਤ ਚਿਰ ਦਾ ਗਾ- ਬਹੁਤ ਚਿਰ ਦਾ ਗਾ ਰਿਹਾ। ਪਿਤਾ ਜੀ ਨਾਲ ਤਾਂ ਮੈਂ ਲਗਾ ਲਓ ਛੇ ਸੱਤ ਸਾਲ ਦਾ ਹੀ ਸੀਗਾ ਜਦੋਂ ਮੈਂ ਜਾਂਦਾ, ਅਤੇ ਹੁਣ ਜਾਗਰਣ ਜੋ ਮੈਂ ਖੁਦ ਕਰ ਰਿਹਾ ਵਾਂ, ਇਹ ਦੋ ਤਿੰਨ ਸਾਲ ਹੋਏ ਨੇ।
ਜੀ ਜੀ ਦੋ ਤਿੰਨ ਸਾਲ ਹੋ ਗਏ।
ਹਾਂਜੀ।
ਕਿਹੜੀ ਕਿਹੜੀ ਜਗ੍ਹਾ ਤੁਸੀਂ ਮਹਾਮਾਈ ਚਿੰਤਪੁਰਨੀ ਦੇ ਕਰ ਆਏ ਹੋ?
ਚਿੰਤਪੁਰਨੀ ਦਾ ਬਹੁਤ ਵਾਰ ਜੀ, ਚਿੰਤਪੁਰਨੀ ਦਾ ਅੱਜ ਇੱਥੇ ਪਹਿਲੀ ਵਾਰ ਡਿਊਟੀ ਲੱਗੀ ਹੈ ਮੰਦਰ ਦੇ ਵਿੱਚ।
ਬਹੁਤ ਵਾਰੀ ਕਰ ਆਏ। ਹਾਂ, ਪਹਿਲੀ ਵਾਰ ਡਿਊਟੀ ਲੱਗੀ ਆ।
ਜਲੰਧਰ ਵਿੱਚ ਵੀ ਬਹੁਤ ਸਾਰੇ ਘਰਾਂ ਵਿੱਚ ਸਾਲਾਨੇ ਜਗਰਾਤੇ, ਜਿਹੜੇ ਵੱਡੇ ਵੱਡੇ ਜਾਗਰਣ ਹੁੰਦੇ ਨੇ ਚੌਂਕਾਂ ਦੇ ਵਿੱਚ, ਉਹਨਾਂ ਵਿੱਚ ਕੀਤਾ ਜੀ।
ਪਾਰਟੀ ਪੂਰੀ ਤੁਹਾਡੀ ਨਾਲ ਬਿਲਕੁਲ ਤਿਆਰ ਆ ਜਿਹੜੀ ਅੱਜ ਹਾਜ਼ਰੀ ਲਵੇਗੀ।
ਬਿਲਕੁਲ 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 ਬਿਲਕੁਲ।
ਕਿਹੜੀ ਭੇਟ ਤੁਹਾਨੂੰ ਸਭ ਨਾਲੋਂ ਜ਼ਿਆਦਾ ਵਧੀਆ ਲੱਗਦੀ ਹੈ?
ਭੇਟ ਦੇਖੋ ਜੀ, ਕੁਛ ਭੇਟਾਂ ਹੁੰਦੀਆਂ ਜਿਹੜੀ ਸੰਗਤ ਨੂੰ ਅੱਛੀਆਂ ਲੱਗਦੀਆਂ।
ਮੈਂ ਤੁਹਾਨੂੰ ਪੁੱਛ ਰਿਹਾ, ਤੁਹਾਨੂੰ ਜਿਹੜੀ ਅੱਛੀ ਲੱਗਦੀ ਹੈ ਉਹਦਾ ਅੰਤਰਾ ਸੁਣਨਾ ਚਾਹਾਂਗੇ ਆਪਾਂ, ਇਦਾਂ ਹੀ ਸਾਜ਼ਾਂ ਤੋਂ ਬਗੈਰ ਹੀ।
ਹਾਂ, ਮੈਨੂੰ ਮੈਨੂੰ ਅੱਛੀ ਲੱਗਦੀ ਹੈ ਜੀ ਨਿੰਮੀ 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 ਤਾਰਿਆਂ ਦੀ ਲੋ।
ਹਾਂ ਜ਼ਰੂਰ, ਮੈਂ ਅੰਤਰਾ ਸੁਣਨਾ ਚਾਹਾਂਗਾ ਇਹ ਸਾਜ਼ਾਂ ਤੋਂ ਬਗੈਰ ਹੀ।
ਠੀਕ ਹੈ ਜੀ। ਨਿੰਮੀ ਨਿੰਮੀ ਤਾਰਿਆਂ ਦੀ ਲੋ, ਪੁਜਾਰੀਆਂ ਨੇ ਬੂਹਾ ਖੋਲਿਆ, ਮੰਦਰਾਂ ਵਾਲੀ ਦਾ ਪੁਜਾਰੀਆਂ ਨੇ ਬੂਹਾ ਖੋਲਿਆ। ਠੀਕ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਇਹ ਸੀ ਰਾਘਵ ਸ਼ਰਮਾ ਐਂਡ ਪਾਰਟੀ, ਜਿਹੜੇ ਕਿ ਅਸ਼ਵਨੀ ਸ਼ਰਮਾ ਮਹੰਤ ਜੀ ਨੇ, ਉਹਨਾਂ ਦੇ ਬੇਟੇ ਨੇ, ਪੂਰੀ ਪਾਰਟੀ ਇੱਥੇ ਨਾਲ ਆ। ਸਾਰੀ ਰਾਤ ਅੱਜ ਮਹਾਮਾਈ ਦਾ ਜਾਗਰਣ ਕਰਨਗੇ, ਤਾਂ ਤੁਸੀਂ ਜ਼ਰੂਰ ਜਾਗਰਣ ਇਹਨਾਂ ਦੇ ਨਾਲ ਨਾਲ ਸੁਣਨਾ ਜੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।